ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜਿਨ੍ਹਾਂ ਬੀਬੀਆਂ ਦੇ, ਮਾਤਾਵਾਂ ਦੇ, ਭੈਣਾਂ ਦੇ, ਬੱਚੀਆਂ ਦੇ ਬੱਚੇ ਅਜੇ ਛੋਟੇ ਨੇ, ਭਾਵ 1 ਸਾਲ ਤੋਂ ਥੱਲੇ ਨੇ, ਚਾਹੇ 1.5 ਸਾਲ ਤੱਕ ਲਾ ਲਓ, ਜਿਹੜੇ ਕਿ ਅਜੇ ਮਾਤਾ ਦੇ ਦੁੱਧ ਤੇ ਆਧਾਰਿਤ ਨੇ। ਸੰਗਤ ਜੀਓ, ਇੱਕ ਛੋਟੀ ਜਿਹੀ ਗੱਲ ਹੈ, ਪਰ ਉਹਦਾ ਜਿਹੜਾ ਫਲ ਹੈ ਉਹ ਬਹੁਤ ਵੱਡਾ ਹੈ। ਸੰਗਤ ਜੀਓ, ਜਿਹੜੀਆਂ ਬੀਬੀਆਂ ਮਾਵਾਂ ਨੇ, ਜਿਨ੍ਹਾਂ ਦੇ ਕੋਲ ਬੱਚੇ ਨੇ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀਆਂ ਨੇ ਕਿ 9-10 ਮਹੀਨੇ ਤੱਕ ਕਿੰਨਾ ਦੁੱਖ ਝੱਲ ਕੇ ਇਹ ਅਹੁਦਾ ਜਿਹੜਾ ਹੈ ਪ੍ਰਾਪਤ ਹੁੰਦਾ ਹੈ ਮਾਂ ਹੋਣ ਦਾ। ਉਸ ਤੋਂ ਬਾਅਦ ਵੀ ਦਿਨ ਰਾਤ ਮਿਹਨਤ ਕਰਕੇ, ਸੇਵਾ ਕਰਕੇ, ਰਾਤਾਂ ਜਾਗ ਜਾਗ ਕੇ ਇੱਕ ਮਾਤਾ ਆਪਣੇ ਬੱਚੇ ਨੂੰ ਸੰਭਾਲਦੀ ਹੈ। ਸੰਗਤ ਜੀਓ, ਬੇਨਤੀ ਇਹ ਹੈ ਛੋਟੀ ਜਿਹੀ ਕਿ ਜਿੱਥੇ ਆਪਾਂ ਇੰਨੀ ਜ਼ਿਆਦਾ ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਪਾਲੀਦਾ ਹੈ, ਹਰ ਇੱਕ ਚੀਜ਼ ਆਪਣੇ ਹੱਦ ਤੋਂ ਵੀ ਵੱਧ ਕੇ ਕਰੀਦੀ ਹੈ। ਸੰਗਤ ਜੀ, ਉਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਇਹ ਵੀ ਜਿਹੜੀ ਹੈ ਸ਼ਾਮਿਲ ਕਰੀਏ ਕਿ ਜਦੋਂ ਬੱਚਾ ਦੁੱਧ ਪੀਂਦਾ ਹੈ ਜਾਂ ਜਿਹੜੇ ਬੱਚੇ ਅਜੇ ਮਾਂ ਦੇ ਹੱਥ ਤੋਂ ਖਾਂਦੇ ਨੇ, ਭਾਵ ਉਹ ਬਹੁਤ ਛੋਟੇ ਨੇ, 2-3 ਸਾਲ ਤੱਕ ਦੇ ਬੱਚੇ, 4 ਸਾਲ ਤੱਕ ਦੇ ਬੱਚੇ, ਜਦੋਂ ਬੱਚਾ ਕੋਈ ਵੀ ਆਹਾਰ ਲੈਂਦਾ ਹੈ ਉੱਥੇ ਕਮ ਸੇ ਕਮ ਅੱਧਾ ਘੰਟਾ ਤੇ ਲੱਗਦਾ ਹੀ ਲੱਗਦਾ ਹੈ। ਇੱਦੋਂ ਵੱਧ ਤੇ ਭਾਵੇਂ ਲੱਗੇ, ਪਰ ਇੱਦੋਂ ਘੱਟ ਨਹੀਂ ਲੱਗਦਾ। ਤੇ ਕੀ ਆਪਾਂ ਉਹ ਇੱਕ ਘੜੀ ਜਿਹੜੀ ਹੈ ਉਹ ਬਿਨਾਂ ਬੋਲੇ ਸਿਰਫ ਗੁਰਬਾਣੀ ਦਾ ਪਾਠ ਕਰਕੇ, ਜਾਪ ਕਰਕੇ, moolMantra ਹੋਵੇ, ਗੁਰਮੰਤਰ ਹੋਵੇ, ਗੁਰਬਾਣੀ ਹੋਵੇ, ਉਹ ਜਪ ਕੇ ਆਪਣੇ ਬੱਚੇ ਨੂੰ ਭੋਜਨ ਨਹੀਂ ਕਰਾ ਸਕਦੇ? ਕਿਉਂਕਿ ਸੰਗਤ ਜੀਓ, ਜਦੋਂ ਬੱਚਾ ਭਾਵੇਂ ਉਹ ਦੁੱਧ ਪੀਵੇ, ਭਾਵੇਂ ਉਹ ਭੋਜਨ ਖਾਏ, ਜਦੋਂ ਆਪਾਂ ਆਪਣੀ ਰਸਨਾ ਦੇ ਨਾਲ ਬਾਣੀ ਜਪ ਕੇ, ਜਾਪ ਕਰਕੇ ਉਹਨਾਂ ਨੂੰ ਕੁਛ ਵੀ ਖਵਾਵਾਂਗੇ, ਪਿਆਵਾਂਗੇ, ਤੇ ਉਹ ਜਿਹੜੀ ਗੁਰਬਾਣੀ ਦੀ ਤਸੀਰ ਹੈ ਉਹ ਬੱਚੇ ਦੇ ਅੰਦਰ ਜਾਵੇਗੀ। ਸੰਗਤ ਜੀਓ, ਇਹ ਤੇ ਅਜੇ ਮੁੱਢ ਬੱਝਦਾ ਹੈ, ਬੱਚੇ ਦੇ ਜੀਵਨ ਦਾ ਆਧਾਰ ਬਣਦਾ ਹੈ। ਜਿਵੇਂ ਦੀ ਜੜ੍ਹ ਬਣੇਗੀ ਉਵੇਂ ਦਾ ਹੀ ਰੁੱਖ ਹੋਵੇਗਾ। ਸੋ ਸੰਗਤ ਜੀਓ, ਇੱਕ ਘੜੀ ਬੱਚੇ ਵਾਸਤੇ ਜ਼ਰੂਰ ਕੱਢਣੀ ਚਾਹੀਦੀ ਹੈ ਜਦੋਂ ਉਹ ਦੁੱਧ ਪੀਵੇ ਜਾਂ ਭੋਜਨ ਖਾਵੇ। 24 ਮਿੰਟਾਂ ਦੀ ਇੱਕ ਘੜੀ ਮੰਨੀ ਜਾਂਦੀ ਹੈ, ਭਾਵ ਕੁੱਲ ਮਿਲਾ ਕੇ ਅੱਧਾ ਘੰਟਾ। ਤੇ ਸੰਗਤ ਜੀਓ, ਇਹ ਕੰਮ ਜ਼ਰੂਰ ਕਰਨ ਬੀਬੀਆਂ ਮਾਤਾਵਾਂ ਕਿ ਜਦੋਂ ਵੀ ਬੱਚਾ ਦੁੱਧ ਪੀਵੇ, ਚਾਹੇ ਉਹ ਰੋਟੀ ਖਾਵੇ, ਕੁਛ ਵੀ ਖਾਵੇ, ਉਦੋਂ ਗੱਲ ਨਹੀਂ ਕਰਨੀ, ਕੇਵਲ ਤੇ ਕੇਵਲ gurbani ਦਾ ਜਾਪ ਕਰਕੇ ਬੱਚੇ ਨੂੰ ਖਵਾਉਣਾ ਪਿਆਉਣਾ ਹੈ। ਸੰਗਤ ਜੀਓ, ਇਹਦੇ ਨਾਲ ਹੋਵੇਗਾ ਕੀ ਕਿ ਜਦੋਂ ਬੱਚਾ ਵੱਡਾ ਹੋਵੇਗਾ ਉਦੋਂ ਉਹ ਬੇਸ਼ੱਕ ਆਪ ਜੀ ਨੂੰ ਸੁੱਖ ਨਾ ਦੇਵੇ, ਪਰ ਉਹ ਆਪ ਜੀ ਨੂੰ ਦੁੱਖ ਵੀ ਨਹੀਂ ਦੇਵੇਗਾ, ਕਿਉਂਕਿ ਸੰਗਤ ਜੀ, ਜਿਹੜੀ gurbani ਦੀ ਤਸੀਰ ਹੈ ਉਹ ਆਪਣਾ ਕੰਮ ਜ਼ਰੂਰ ਕਰਦੀ ਹੈ। ਸੰਤ ਬਾਬਾ ਅਤਰ Singh ਜੀ ਛੋਟੇ-ਛੋਟੇ ਦੁੱਧ ਮੂੰਹਵੇਂ ਬੱਚਿਆਂ ਨੂੰ ਵੀ ਅੰਮ੍ਰਿਤ ਛਕਾ ਦਿਆ ਕਰਦੇ ਸਨ। ਕਿਸੇ ਦੇ ਕਿੰਤੂ ਕਰਨ ਤੇ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਭਾਈ, ਜਿਹੜਾ ਬੀ ਹੈ ਉਹ ਧਰਤੀ ਵਿੱਚ ਪਿਆ ਹੋਵੇ ਤੇ ਉਹ ਕਦੀ ਨਾ ਕਦੀ ਜ਼ਰੂਰ ਫੁੱਟਦਾ ਹੈ। ਇਸੇ ਪ੍ਰਕਾਰ ਇਹ ਜਿਹੜੀ ਅੰਮ੍ਰਿਤ ਦੀ ਦਾਤ ਹੈ, ਇਹ ਸਮਾਂ ਆਉਣ ਤੇ ਇਹ ਬੀਜ ਜਿਹੜਾ ਹੈ ਉਹ ਪ੍ਰਫੁੱਲਿਤ ਹੋਵੇਗਾ ਤੇ ਆਪਣਾ ਅਸਰ ਜ਼ਰੂਰ ਵਿਖਾਵੇਗਾ। ਬੱਚਾ ਆਪਣੇ ਆਪ ਅੰਮ੍ਰਿਤ ਦੀ ਰਹਿਤ ਬਹਿਤ ਰੱਖੇਗਾ। ਸੋ ਸੰਗਤ ਜੀ, ਉਹ ਏਡੇ ਕਰਨੀ ਵਾਲੇ ਮਹਾਂਪੁਰਸ਼ ਹੋਏ ਨੇ ਤੇ ਉਹਨਾਂ ਨੇ ਜੇ ਇਹ ਗੱਲ ਸੋਚੀ ਹੈ ਤੇ ਸਾਨੂੰ ਇਹਨਾਂ ਗੱਲਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸੰਗਤ ਜੀਓ, ਅੱਜ ਕੱਲ੍ਹ ਮਾਵਾਂ ਫੋਨਾਂ ਦੇ ਉੱਤੇ ਲੱਗੀਆਂ ਰਹਿੰਦੀਆਂ ਨੇ, ਪਰ ਬੱਚੇ ਨੇ ਵੀ ਉਹੀ ਵੇਖ ਕੇ ਉਹਨਾਂ 'ਤੇ ਅਸਰ ਪੈਂਦਾ ਹੈ। ਬੋਲਣ ਨਾਲੋਂ ਜ਼ਿਆਦਾ ਬੱਚਾ ਵੇਖ ਕੇ ਚੀਜ਼ਾਂ ਨੂੰ ਸਿੱਖਦਾ ਹੈ। ਤੇ ਜੇ ਮਾਤਾ ਹੀ ਉੱਠ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਬਾਣੀ ਜਪੇ, ਭਜਨ ਬੰਦਗੀ ਕਰੇ, ਬੱਚਾ ਕਿਸੇ ਵੇਲੇ, ਤੁਸੀਂ ਬੇਸ਼ੱਕ ਬੱਚੇ ਨੂੰ ਆਵਾਜ਼ ਨਾ ਮਾਰੋ, ਪਰ ਬੱਚਾ ਜ਼ਰੂਰ ਆਪ ਜੀ ਦੇ ਕੋਲ ਆ ਕੇ ਬਵੇਗਾ, ਚਾਹੇ ਉਹ ਝੋਲੀ 'ਚ ਆ ਕੇ ਬਵੇ, ਚਾਹੇ ਕੋਲ ਬਵੇ। ਤੇ ਸੰਗਤ ਜੀ, ਇਹ ਵੀ ਨਾ ਸੋਚੋ ਕਿ ਬੱਚਾ ਕੋਲ ਬੈਠਾ ਹੈ ਉਹਦਾ ਫਾਇਦਾ ਨਹੀਂ। ਨਹੀਂ, ਜਦੋਂ ਆਪ ਜੀ ਪਾਠ ਕਰੋਗੇ, ਨਾਮ ਜਪੋਗੇ, ਤੇ ਜੇ ਤੁਹਾਡਾ ਬੱਚਾ ਕੋਲ ਆ ਕੇ ਬੈਠਾ ਹੈ ਸੰਗਤ ਜੀ, ਉਹਦੇ ਤੇ ਉਹਦਾ ਅਸਰ ਜ਼ਰੂਰ ਪਰ ਜ਼ਰੂਰ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਇਹ ਵੀ ਕਦੀ ਵੇਖਿਆ ਜੇ ਕਿ ਜੇ ਬੱਚਾ ਬੁਲਾਇਆ ਵੀ ਨਹੀਂ ਕੋਲ ਬੈਠਦਾ ਪਾਠ ਕਰਦਿਆਂ ਹੋਇਆਂ, ਤੁਸੀਂ ਲਗਾਤਾਰ ਕਰੀ ਜਾਓ, ਇੱਕ ਦਿਨ ਇਹੋ ਜਿਹਾ ਜ਼ਰੂਰ ਆਵੇਗਾ ਕਿ ਬੱਚਾ ਆਪਣੇ ਆਪ ਕੋਲ ਆ ਕੇ ਤੇ ਬਹਿ ਜਾਏਗਾ। ਬੇਸ਼ੱਕ ਉਹ ਪਾਠ ਨਾ ਕਰੇ, ਫਿਰ ਜਦੋਂ ਉਹਨੇ ਬਹਿਣਾ ਸ਼ੁਰੂ ਕਰ ਦੇਣਾ ਏ ਤੇ ਹੌਲੀ ਹੌਲੀ ਭਾਵੇਂ ਉਹ ਖੇਡਦਾ ਹੋਇਆ ਹੀ moolMantra ਜਪੇ, ਪਰ ਉਹ ਜਪੇਗਾ ਜ਼ਰੂਰ। ਇਹ ਤੁਸੀਂ ਪ੍ਰੈਕਟੀਕਲ ਜ਼ਰੂਰ ਕਰਕੇ ਵੇਖਿਓ। ਸੋ ਸੰਗਤ ਜੀ, ਉਹ ਲਗਾਤਾਰ ਇਸ ਕੰਮ ਨੂੰ ਤੁਸੀਂ ਕਰੋ ਤੇ ਪਰਮਾਤਮਾ ਸਮਾਂ ਆਉਣ ਤੇ ਉਹਦਾ ਫਲ ਆਪ ਜੀ ਨੂੰ ਜ਼ਰੂਰ ਦੇਵੇਗਾ, ਕਿਉਂਕਿ ਜਦੋਂ ਕੰਮ ਵਿਗੜ ਜਾਂਦੇ ਨੇ ਸੰਗਤ ਜੀਓ, ਉਦੋਂ ਆਪਾਂ ਬਹੁਤ ਭੱਜਨੇ ਆ। ਪਰ ਇਸ ਤੋਂ ਚੰਗਾ ਇਹ ਹੈ ਕਿ ਗੁਰੂ ਜੀ ਦਾ ਓਟ ਆਸਰਾ ਲੈ ਕੇ ਆਪਾਂ ਸ਼ੁਰੂ ਤੋਂ ਹੀ ਇਹਨਾਂ ਗੱਲਾਂ ਤੇ ਥੋੜ੍ਹਾ ਥੋੜ੍ਹਾ ਸਮਾਂ ਲਾਣਾ ਸ਼ੁਰੂ ਕਰੀਏ, ਸਟਾਰਟ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਬੱਚਿਆਂ ਨੂੰ ਚੰਗੇ ਰਸਤੇ ਤੇ ਲੈ ਕੇ ਜਾਣ, gurbani ਉਹਨਾਂ ਨੂੰ ਚੰਗੇ ਰਸਤੇ ਤੇ ਲੈ ਕੇ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।